ਪੁਰਾਣਾ ਬੱਸ ਸਟੈਂਡ ਪਟਿਆਲਾ। ਬਾਈ ਜੀ, ਇਹਨਾਂ ਗਲੀਆਂ ਦੇ ਵਿੱਚ ਕਦੇ ਇੰਨੀ ਭੀੜ ਹੁੰਦੀ ਸੀ ਕਿ ਇੱਥੋਂ ਨਿਕਲਣਾ ਵੀ ਬਹੁਤ ਮੁਸ਼ਕਲ ਹੁੰਦਾ ਸੀ, ਪਰ ਸਮੇਂ-ਸਮੇਂ ਦੀ ਗੱਲ ਆ ਵੀਰੇ, ਅੱਜ ਦੇਖੋ ਇਹਨਾਂ ਗਲੀਆਂ ਦੇ ਵਿੱਚ ਕਾਂ ਬੋਲਦੇ। ਬਾਈ ਜੀ, ਬਹੁਤ ਸਾਰਿਆਂ ਦੀਆਂ ਯਾਦਾਂ ਇਸ ਬੱਸ ਅੱਡੇ ਨਾਲ ਜੁੜੀਆਂ ਹੋਈਆਂ। ਕਈਆਂ ਨੂੰ ਤਾਂ ਦੇਖ ਕੇ ਅੱਜ ਬਹੁਤ ਕੁਝ ਯਾਦ ਆਉਣਾ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਇਹ ਗਲੀਆਂ ਦੇ ਵਿੱਚ ਬਿਲਕੁਲ ਸੁੰਨਸਾਨ ਛਾਈ ਪਈ ਹੈ। ਸੋ ਵੀਰੋ, ਇਹ ਬੱਸ ਸਟੈਂਡ ਪਟਿਆਲੇ ਦਾ ਬਾਈ ਜੀ ਪੁਰਾਣਾ ਬੱਸ ਸਟੈਂਡ ਆ। ਹੁਣ ਬੱਸ ਸਟੈਂਡ ਬਣ ਕੇ ਨਵਾਂ ਦੂਸਰੀ ਸਾਈਡ ਚਲਿਆ ਗਿਆ। ਇਸ ਬੱਸ ਸਟੈਂਡ ਦੇ ਪਿੱਛੇ ਰੌਣਕ ਜੋ ਕਿਸੇ ਟਾਈਮ ਬਹੁਤ ਹੁੰਦੀ ਸੀ, ਪਰ ਅੱਜ ਇੱਥੇ ਕੁਝ ਵੀ ਦੇਖਣ ਨੂੰ ਨਹੀਂ ਮਿਲਦਾ। ਆਹ ਗੇਟ ਹੈ ਬਾਈ ਜੀ, ਜਿੱਥੋਂ ਕਿ ਨਿਕਲਣ ਵਾਸਤੇ ਵੀ ਬੰਦੇ ਨੂੰ ਖੜਨਾ ਪੈਂਦਾ ਸੀ ਕਿ ਭੀੜ ਜ਼ਿਆਦਾ ਹੈ। ਸੋ ਬਾਈ ਜੀ, ਇਸ ਗੇਟ ਦੇ ਵਿੱਚ ਇੰਨੀ ਭੀੜ ਹੁੰਦੀ ਸੀ, ਕਈ ਤਾਂ ਲੋਕ ਇੱਥੇ ਖੜ ਕੇ ਇੱਕ ਦੂਸਰੇ ਦੀ ਵੇਟ ਕਰਦੇ ਹੁੰਦੇ ਸੀ ਕਿ ਤੂੰ ਪਿਛਲੇ ਵਾਲੇ ਗੇਟ ਤੇ ਆ ਜਾਓ, ਉੱਥੇ ਅਸੀਂ ਖੜੇ ਹਾਂ। ਸੋ ਬਾਈ ਜੀ, ਇਹ ਦੇਖੋ ਅੰਦਰ ਗਰਾਊਂਡ ਦੇਖ ਰਹੇ ਹੋ, ਇੱਥੇ ਕਿਸੇ ਟਾਈਮ ਸਕੂਟਰੀ ਜਾਂ ਮੋਟਰਸਾਈਕਲ ਖੜਾਉਣ ਨੂੰ ਜਗ੍ਹਾ ਨਹੀਂ ਸੀ ਮਿਲਦੀ, ਇੰਨੀ ਭੀੜ ਹੁੰਦੀ ਸੀ। ਪਰ ਅੱਜ ਇੱਥੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਕਾਂ ਬੋਲਦੇ, ਬਿਲਕੁਲ ਸੁੰਨਾ ਪਿਆ। ਤੇ ਗੱਲ ਉਹੀ ਆ ਬਾਈ ਜੀ ਕਿ ਕਿਸੇ ਵੀ ਚੀਜ਼ ਦੀ ਵੈਲਿਊ ਉਸ ਸਮੇਂ ਤੱਕ ਹੈ ਜਦੋਂ ਤੱਕ ਉਹ ਸਾਡੇ ਕੰਮ ਆਉਂਦੀ ਹੈ। ਤੇ ਇਹ ਬੱਸ ਅੱਡਾ ਬਾਈ ਜੀ ਜਦੋਂ ਲੋਕਾਂ ਦੇ ਆਉਣ ਜਾਣ ਦਾ ਜਦੋਂ ਸਾਧਨ ਸੀ ਤਾਂ ਇੱਥੇ ਬਹੁਤ ਸੀ, ਪਰ ਅੱਜ ਬਾਈ ਜੀ ਇਸ ਬੱਸ ਅੱਡੇ ਵਾਲੇ ਪਾਸੇ ਕੋਈ ਗੇੜਾ ਵੀ ਨਹੀਂ ਮਾਰਦਾ। ਸੋ ਆਹ ਬੱਸ ਸਟੈਂਡ ਦਾ ਬਾਈ ਜੀ ਪਿਛਲਾ ਹਿੱਸਾ ਹੈ ਤੇ ਇੱਥੇ ਆਹ ਦੇਖੋ ਤੁਸੀਂ ਰਿਕਸ਼ੇ ਵਾਲੇ ਵੀਰ ਬੈਠੇ ਆ, ਉਹ ਵੀ ਬਿਲਕੁਲ ਵਿਹਲੇ। ਤੇ ਕਿਸੇ ਟਾਈਮ ਇਹਨਾਂ ਕੋਲ ਇੰਨਾ ਕੰਮ ਸੀ ਕਿ ਇਹਨਾਂ ਨੂੰ ਗੇੜੇ ਲਾਉਣ ਤੋਂ ਟਾਈਮ ਨਹੀਂ ਸੀ ਮਿਲਦਾ, ਤੇ ਅੱਜ ਇੱਥੇ ਸੁੰਨਸਾਨ ਛਾਈ ਪਈ ਹੈ। ਸੋ ਬਾਈ ਜੀ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਤੁਸੀਂ ਦੱਸਿਓ ਕਿ ਤੁਹਾਡੀ ਯਾਦ ਇਸ ਅੱਡੇ ਨਾਲ ਕੋਈ ਜੁੜੀ ਹੋਈ ਹੈ। ਤੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਧੰਨਵਾਦ।